ਅਸੁਨ ਪ੍ਰੇਮ ਉਮਾਹੜਾ।
ਅਸੁਣ ਪ੍ਰੇਮ ਉਮਾਹੜਾ।
ਅਸੁਨ
ਅਸੁਨ
ਅਸੁਨ ਪ੍ਰੇਮ ਉਮਾਹੜਾ।
ਅਸੁਨ ਪ੍ਰੇਮ ਉਮਾਹੜਾ।
ਕਿਉ ਮਿਲੀਐ ਹਰ ਜਾਏ।
ਕਿਉ ਮਿਲੀਐ ਹਰ ਜਾਏ।
ਮਿਲੀਐ ਹਰ ਜਾਏ।
ਮਿਲੀਐ ਹਰ ਜਾਏ।
ਮਨ ਤਨ ਪਿਆਸ ਦਰਸ਼ਨ ਘਣੀ।
ਮਨ ਤਨ ਪਿਆਸ ਦਰਸ਼ਨ ਘਣੀ।
ਕੋਈ ਆਣ ਮਿਲਾਵੈ ਮਾਏ।
ਕੋਈ ਆਣ ਮਿਲਾਵੈ ਮਾਏ।
ਸੰਤ ਸਹਾਈ ਪ੍ਰੇਮ ਕੇ।
ਸੰਤ ਸਹਾਈ ਪ੍ਰੇਮ ਕੇ।
ਹਉ ਤਿਨ ਕੈ ਲਾਗਾ ਪਾਏ।
ਹਉ ਤਿਨ ਕੈ ਲਾਗਾ ਪਾਏ।
ਵਣ ਪ੍ਰਭ ਕਿਉ ਸੁਖ ਵਿਣ ਪ੍ਰਭ ਕਿਉ ਸੁਖ ਪਾਈਐ।
ਵਿਣ ਪ੍ਰਭ ਕਿਉ ਸੁਖ ਪਾਈਐ।
ਦੂਜੀ ਨਾਹੀ ਜਾਏ।
ਦੂਜੀ ਨਾਹੀ ਜਾਏ।
ਜਿਨੀ ਚਾਖਿਆ ਪ੍ਰੇਮ ਰਸ।
ਜਿਨੀ ਚਾਖਿਆ ਪ੍ਰੇਮ ਰਸ।
ਹਾਂ, ਇਹ ਟਿੱਪੀ ਵੀ ਲੱਗੀ ਹੈ ਤੇ ਨੰਨੇ ਦੇ ਪੈਰ 'ਚ ਹਲੰਤ ਲੱਗਿਆ, ਇਸ ਕਰਕੇ ਬਣੂਗਾ ਜਿਨੀ ਚਾਖਿਆ ਪ੍ਰੇਮ ਰਸ।
ਜਿਨੀ ਚਾਖਿਆ ਪ੍ਰੇਮ ਰਸ।
ਸੇ ਤ੍ਰਿਪਤ ਰਹੇ ਆਗਾਏ।
ਸੇ ਤ੍ਰਿਪਤ ਰਹੇ ਆਗਾਏ।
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 ਗੱਗਾ ਨਹੀਂ ਹੈ, ਘੱਗੇ ਨੂੰ ਗੱਗਾ ਮਿਲਾ ਕੇ ਬੋਲੀ ਜਾਓ।
ਆਗਾਏ।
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 ਘੱਗਾ ਪੂਰਾ ਨਹੀਂ ਬੋਲਣਾ, ਘੱਗਾ ਗੱਗੇ ਵਿੱਚ ਮਿਲ ਕੇ ਬੋਲੂਗਾ। ਆਗਾਏ।
ਆਗਾਏ।
ਆਪ ਤਿਆਗ ਬਿਨਤੀ ਕਰਹਿ।
ਆਪ ਤਿਆਗ ਬਿਨਤੀ ਕਰੈ।
ਲੇਹੁ ਪ੍ਰਭੂ ਲੜ ਲਾਏ।
ਲੇਹੁ ਪ੍ਰਭੂ ਲੜ ਲਾਏ।
ਜੋ ਹਰ ਕੰਤ ਮਿਲਾਈਆ।
ਜੋ ਹਰ ਕੰਤ ਮਿਲਾਈਆ।
ਸੇ ਵਿਛੁੜ ਕਤਹਿ ਨ ਜਾਏ।
ਸੇ ਵਿਛੜ ਕਤੈ ਨ ਜਾਏ।
ਵਿਛੁੜ ਹਾਂ।
ਵਿਛੜ।
ਪ੍ਰਭ ਵਿਣ ਦੂਜਾ ਕੋ ਨਹੀਂ।
ਪ੍ਰਭ ਵਿਣ ਦੂਜਾ ਕੋ ਨਹੀਂ।
ਨਾਨਕ ਹਰ ਸਰਣ ਆਏ।
ਨਾਨਕ ਹਰ ਸਰਣਾਏ।
ਅਸੂ ਸੁਖੀ ਵਸੰਦੀਆ।
ਅਸੂ ਸੁਖੀ ਵਸੰਦੀਆ।
ਜਿਨਾ ਮਇਆ ਹਰ ਰਾਏ।
ਜਿਨਾ ਮਇਆ ਹਰ ਰਾਏ।
ਕਤਕ ਕਰਮ ਕਮਾਵਣੇ।
ਕਤਕ ਕਰਮ ਕਮਾਵਣੇ।
ਦੋਸ ਨ ਕਾਹੂ ਜੋਗ।
ਦੋਸ ਨ ਕਾਹੂ ਜੋਗ।
ਪਰਮੇਸ਼ਰ ਤੇ ਭੁੱਲਿਆ।
ਪਰਮੇਸ਼ਰ ਤੇ ਭੁੱਲਿਆ।
ਵਿਆਪਨ ਸਭੇ ਰੋਗ।
ਵਿਆਪਨ ਸਭੈ ਰੋਗ।
ਸਭੇ ਭੱਬੇ ਲਾਵਾਂ।
ਸੱਪੈ ਸੱਪੈ।
ਸਭੇ।
ਸੱਬੇ।
ਆ ਜਿਹੜਾ ਭੱਬਾ ਨਾ, ਜਦੋਂ ਪਿੱਛੇ ਕਿਸੇ ਦੇ ਅੱਖਰ ਦੇ ਦੂਜੇ ਨੰਬਰ ਤੇ ਆ ਜਾਂਦਾ, ਇਹ ਫੇਰ ਭੱਬਾ ਬੱਬੇ ਦੇ ਵਿੱਚ ਬੋਲੂਗਾ। ਸਭੇ ਰੋਗ।
ਸੱਬੇ ਸੱਬੇ ਰੋਗ।
ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ।
ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੈ ਰੋਗ।
ਸਭੇ ਰੋਗ।
ਸੱਬੇ
ਵੇਮੁਖ ਹੋਏ RAM ਤੇ,
ਬੇਮੁਖ ਹੋਏ RAM ਤੇ,
ਲੱਗਣ ਜਨਮ ਵਿਜੋਗ।
ਲੱਗਣ ਜਨਮ ਵਿਯੋਗ।
ਖਿਨ ਮਹਿ ਕੌੜੇ ਹੋਏ ਗਏ,
ਖਿਨ ਮਹਿ ਕੌੜੇ ਹੋਏ ਗਏ,
ਜਿਤੜੇ ਮਾਇਆ ਭੋਗ।
ਜਿਤੜੇ ਮਾਇਆ ਭੋਗ।
ਵਿੱਚ ਨਾ ਕੋਈ ਕਰ ਸਕੈ,
ਵਿੱਚ ਨਾ ਕੋਈ ਕਰ ਸਕੈ।
ਕਿਸ ਥੈ ਰੋਵਹਿ ਰੋਜ।
ਕਿਸ ਹੈ ਹੋਵੈ
ਕਿਸ ਥੱਥੇ ਥੱਥੇ ਦਲਾਈਆਂ ਥੈ, ਥੱਥੇ ਦਲਾਈਆਂ ਥੈ,
ਵਿੱਚ ਨਾ ਕੋਈ ਕਰ ਸਕੈ।
ਥੱਥੇ ਦਲਾਈਆਂ ਥੈ,
ਥੱਥੇ ਦਲਾਈਆਂ ਥੈ,
ਥੱਥੇ ਦਲਾਈਆਂ ਥੈ,
ਥੱਥੇ ਦਲਾਈਆਂ ਥੈ।
ਕਿਸ ਥੈ ਰੋਵਹਿ ਰੋਜ।
ਰੋਜ਼।
ਕਿਸ ਥੈ ਰੋਵਹਿ ਰੋਜ।
ਕਿਸ ਥੈ ਹੋ ਰੋਵੈ ਰੋਜ।
ਥੱਥੇ ਦਲਾਵਾਂ ਮਹਾਂਪੁਰਸ਼ੋ ਜੀ, ਥੱਥੇ ਦਲਾਵਾਂ ਥੈ, ਬੋਲੋ ਮੇਰੇ ਪਿੱਛੇ ਬੋਲਿਆ ਕਰੋ।
ਥੱਥੇ ਦਲਾਵਾਂ ਥੈ,
ਇਹਦੇ ਨਾ ਮੁਹਾਰਨੀ ਪੜ੍ਹ ਲਿਆ ਕਰੋ, ਫਿਰ ਠੀਕ ਹੋ ਜਾਇਆ ਕਰੂਗਾ। ਥੱਥੇ ਦਲਾਵਾਂ ਥੈ,
ਥੱਥੇ ਦਲਾਵਾਂ ਥੈ।
ਕਿਸ ਥੈ ਰੋਵਹਿ ਰੋਜ।
ਕਿਸ ਥੈ ਰੋਵੈ ਰੋਜ।
ਕੀਤਾ ਕਿਛੂ ਨਾ ਹੋਵਈ,
ਕੀਤਾ ਕਛੂ ਨ ਹੋਵਈ।
ਕੱਕੇ ਨੂੰ ਸਿਹਾਰੀ ਬੁਲਾ ਕੇ ਕਿਛੂ, ਹਾਂ, ਕੀਤਾ ਕਿਛੂ ਨਾ ਹੋਵਈ।
ਕਿਛੂ। ਕੀਤਾ ਕਿਛੂ ਨ ਹੋਵਈ।
ਲਿਖਿਆ ਧੁਰ ਸੰਜੋਗ,
ਲਿਖਿਆ ਧੁਰ ਸੰਜੋਗ।
ਵਡਭਾਗੀ ਮੇਰਾ ਪ੍ਰਭ ਮਿਲੈ,
ਵਡਭਾਗੀ ਮੇਰਾ ਪ੍ਰਭ ਮਿਲੈ,
ਤਾਂ ਉਤਰਹਿ ਸਭ ਵਿਯੋਗ।
ਤਾਂ ਉਤਰੈ ਸਭ ਵਿਯੋਗ।
ਤਾਂ ਉਤਰਹਿ ਸਭ ਵਿਯੋਗ।
ਤਾਂ ਉਤਰੈ ਸਭ ਵਿਯੋਗ।
ਨਾਨਕ ਕਉ ਪ੍ਰਭ ਰਾਖ ਲੇਹ,
ਨਾਨਕ ਕੋ ਪ੍ਰਭ ਰਾਖ ਲੈ।
ਲੈ ਨਹੀਂ ਹੈ, ਲੇਹ।
ਲੇਹ ਲੇਹ।
ਨਾਨਕ ਕਉ ਪ੍ਰਭ ਰਾਖ ਲੇਹ,
ਨਾਨਕ ਕੋ ਪ੍ਰਭ ਰਾਖ ਲੇਹ।
ਮੇਰੇ ਸਾਹਿਬ ਬੰਦੀ ਮੋਚ।
ਮੇਰੇ ਸਾਹਿਬ ਬੰਦੀ ਮੋਚ।
ਕਤਕ ਹੋਵੈ ਸਾਧ ਸੰਗ,
ਕਤਕ ਹੋਵੈ ਸਾਧ ਸੰਗ,
ਬਿਨਸਹਿ ਸਭੇ ਸੋਚ।
ਬਿਨਸੈ ਸਭੈ ਸੋਚ।
ਸਭੇ ਸੋਚ।
ਸਭੇ ਸੋਚ।
ਮੰਗਿਰ ਮਾਹੇ ਸੋਹੰਦੀਆਂ,
ਮੰਗਿਰ ਮਾਹੇ ਸੁਰੰਦੀਆਂ ਸੋਹੰਦੀਆਂ।
ਸੋਹੰਦੀਆਂ। ਮੰਗਿਰ, ਇਹਨੂੰ ਮੰਗਿਰ ਕਹਿਣਾ, ਮਾਹੇ ਸੋਹੰਦੀਆਂ।
ਮੰਗਿਰ ਮੰਗਿਰ। ਮਾਹੇ ਸੋਹੰਦੀਆਂ।
ਹਰ ਪਿਰ ਸੰਗ ਬੈਠੜੀਆ,
ਹਰ ਪੀਰ ਸੰਗ ਬੈਠੜੀਆ।
ਤਿਨ ਕੀ ਸੋਭਾ ਕਿਆ ਗਣੀ,
ਤਿਨ ਕੀ ਸੋਭਾ ਕਿਆ ਗਣੀ,
ਜੇ ਸਾਹਿਬ ਮੇਲੜੀਆ।
ਜੇ ਸਾਹਿਬ ਮੇਲੜੀਆ।
ਤਨ ਮਨ ਮੌਲਿਆ RAM ਸਿਓ,
ਤਨ ਮਨ ਮੌਲਿਆ RAM ਸਿਉ,
ਸੰਗ ਸਾਧ ਸਹੇਲੜੀਆ।
ਸੰਗ ਸਾਧ ਸਹੇਲੜੀਆ।
ਸਾਧ ਜਨਾਂ ਤੇ ਬਾਹਰੀ,
ਸਾਧ ਜਨਾਂ ਤੇ ਬਾਹਰੀ,
ਸੇ ਰਹਿਨ ਅਕੀਲੜੀਆ।
ਸੇ ਰਹਿਨ ਅਕੇਲੜੀਆ।
ਤਿਨ ਦੁਖ ਨਾ ਕਬਹੂ ਉਤਰੈ।
ਤਿਨ ਦੁਖ ਨਾ ਕਬਹੂ ਉਤਰੈ।
ਸੇ ਜਮ ਕੈ ਵਸ ਪੜੀਆਹ।
ਸੇ ਜਮ ਕੇ ਵਸ ਪੜੀਆਹ।
ਜਿਨੀ ਰਾਵਿਆ ਪ੍ਰਭ ਆਪਣਾ।
ਜਿਨੀ ਰਾਵਿਆ ਪ੍ਰਭ ਆਪਣਾ।
ਸੇ ਦਿਸਨ ਨਿਤ ਖੜੀਆਹ।
ਸੇ ਦਿਸਣ ਨਿਤ ਖੜੀਆਹ।
ਰਤਨ ਜਵੇਹਰ ਲਾਲ ਹਰ।
ਰਤਨ ਜਵੇਹਰ ਲਾਲ ਹਰ।
ਕੰਠ ਤਿਨਾ ਜੜੀਆਹ।
ਕੰਠ ਤਿਨਾ ਜੜੀਆਹ।
ਨਾਨਕ ਬਾਂਛੈ ਧੂੜ ਤਿਨ।
ਨਾਨਕ ਬਾਛੈ ਧੂੜ ਤਿਨ।
ਬਾਂਛੈ ਧੂੜ ਤਿਨ।
ਨਾਨਕ ਬਾਛੈ ਧੂੜ ਤਿਨ।
ਪ੍ਰਭ ਸਰਣੀ ਸਰਣੀ ਦਰ ਪੜੀਆਹ।
ਪ੍ਰਭ ਸ਼ਰਨੀ ਦਰ ਪੜੀਆਹ।
ਮੰਗਰ ਪ੍ਰਭ ਆਰਾਧਣਾ।
ਮੰਗਰ ਪ੍ਰਭ ਆਰਾਧਣਾ।
ਬਾਹੁੜ ਨ ਜਨਮੜੀਆਹ।
ਬਹੁੜ ਨ ਜਨਮੜੀਆਹ।
ਮੰਗਿਰ ਪ੍ਰਭ ਆਰਾਧਣਾ।
ਮੰਗਿਰ ਪ੍ਰਭ ਆਰਾਧਣਾ।
ਬਾਹੁੜ ਨਾ ਜਨਮੜੀਆਹ।
ਬਹੁੜ ਨ ਜਨ ਜਨਮੜੀਆਹ।
ਪੋਖ ਤੁਖਾਰ ਨ ਵਿਆਪਈ।
ਪੋਖ ਅਥਾ ਪੋਖ ਤਖਾ
ਪੋਖ ਤੁਖਾਰ ਨ ਵਿਆਪਈ।
ਭੋਖ ਤੁਖਾਰ ਨ ਵਿਆਪਈ।
ਪੋਖ ਕਹਿਣਾ ਪੱਪੇ ਨਾਲ, ਪੋਖ ਤੁਖਾਰ ਨ ਵਿਆਪਈ।
ਭੋਖ ਤੁਖਾਰ ਨ ਵਿਆਪਈ।
ਕੰਠ ਮਿਲਿਆ ਹਰ ਨਾਹੁ।
ਕੰਠ ਮਿਲਿਆ ਹਰ ਨਾਹੁ।
ਮਨ ਬੇਧਿਆ ਚਰਨਾਰ ਬਿੰਦ।
ਮਨ ਬੇਧਿਆ ਚਰਨਾਰ ਬਿੰਦ।
ਦਰਸ਼ਨ ਲੱਗੜਾ ਸਾਹੁ।
ਦਰਸ਼ਨ ਲਗੜਾ ਸਾਹੁ।
ਓਟ ਗੋਵਿੰਦ ਗੋਪਾਲ ਰਾਏ।
ਓਟ ਗੋਬਿੰਦ ਗੋਪਾਲ ਰਾਏ।
ਸੇਵਾ ਸੁਆਮੀ ਲਾਹੋ।
ਸੇਵਾ ਸੁਆਮੀ ਲਾਹੋ।
ਵਿਖਿਆ ਪੋਹਿ ਨ ਸਕਈ।
ਵਿਖਿਆ ਪੋਹਿ ਨ ਸਕਈ।
ਮਿਲ ਸਾਧੂ ਗੁਣ ਗਾਹੋ।
ਮਿਲ ਸਾਧੂ ਗੁਣ ਗਾਓ।
ਜਹ ਤੇ ਉਪਜੀ ਤਹ ਮਿਲੀ।
ਜਹ ਤੇ ਉਪਜੈ ਤੈ ਮਿਲੀ।
ਜਹ ਤੇ ਉਪਜੀ ਤਹ ਮਿਲੀ।
ਜਹ ਤੈ ਉਪਜੀ ਤੈ ਮਿਲੀ।
ਸੱਚੀ ਪ੍ਰੀਤ ਸਮਾਹੋ।
ਸੱਚੀ ਪ੍ਰੀਤ ਸਮਾਹੋ।
ਕਰ ਗਹਿ ਲੀਨੀ ਪਾਰ ਬ੍ਰਹਮ।
ਕਰ ਗਹਿ ਲੀਨੀ ਪਾਰ ਬ੍ਰਹਮ।
ਬਾਹੁੜ ਨਾ ਵਿਛੁੜਿਆਹੋ।
ਬਹੁੜ ਨ ਵਿਛੜਿਆਹੋ।
ਵਿਛੁੜਿਆਹ।
ਵਿਛੜਿਆ
ਹੋ।
ਵਿਛੜਿਆਹੋ।
ਬਾਹੁੜ ਨਾ ਵਿਛੁੜਿਆਹੋ।
ਬਹੁ ਨ ਵਿਛੜਿਆਹੋ।
ਬਾਰ ਜਾਓ ਲੱਖ ਬੇਰੀਆ।
ਬਾਰ ਜਾਓ ਲਖ ਬੇਰੀਆ।
ਹਰ ਸੱਜਣ ਅਗਮ ਅਥਾ ਅਗਾਹੋ।
ਹਰ ਸੱਜਣ ਅਗਮ ਅਗਾਹੋ।
ਸਰਮ ਪਈ ਨਾਰਾਇਣੈ।
ਸਰਮ ਭਈ ਨਾਰਾਇਣ।
ਨਾਨਕ ਦਰ ਪਈਆਹੋ।
ਨਾਨਕ ਦਰ ਪਈਆਹੋ।
ਪੋਖ ਸੁਹੰਦਾ ਸਰਬ ਸੁਖ।
ਪੋਖ ਸੁਹੰਦਾ ਸਰਬ ਸੁਖ।
ਜਿਸ ਬਖਸੇ ਵੇ ਪਰਵਾਹੋ।
ਜਿਸ ਬਖਸ਼ੇ ਵੇ ਪਰਵਾਹੋ।
ਮਾਘ ਮੱਜਨ ਸੰਗ ਸਾਧੂਆ।
ਮਾਘ ਮੱਜਨ ਸੰਗ ਸਾਧੂਆਂ।
ਇਹਨੂੰ ਮੱਜਨ ਕਹਿਣਾ, ਠੀਕ ਹੈ ਜੀ? ਹਾਂ, ਮੱਜਨ ਸੰਗ ਸਾਧੂਆ।
ਸੰਗ ਸਾਧੂਆਂ।
ਧੂੜੀ ਕਰ ਇਸਨਾਨ।
ਧੂੜੀ ਕਰ ਇਸ਼ਨਾਨ।
ਹਰ ਕਾ ਨਾਮ ਧਿਆਏ ਸੁਣ।
ਹਰ ਕਾ ਨਾਮ ਧਿਆਏ ਸੁਣ।
ਸਭਨਾ ਨੂੰ ਕਰ ਦਾਨ।
ਸਭਨਾ ਨੂੰ ਕਰ ਦਾਨ।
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 ਸਭਨਾ ਨੂੰ ਕਰ ਦਾਨ।
ਸਭਨਾ ਨੂੰ ਕਰ ਦਾਨ।
ਨੂੰ ਨਹੀਂ ਹੈ, ਨੰਨੇ ਹੋੜਾ ਨੋ।
ਸਭਨਾ ਨੂੰ ਕਰ ਦਾਨ।
ਹਾਂ, ਸਭਨਾ ਨੂੰ ਕਰ ਦਾਨ।
ਸਭਨਾ ਨੂੰ ਕਰ ਦਾਨ।
ਦੇਖੋ, ਸਭਨਾ ਦਾ ਨੰਨਾ ਹੈਗਾ, ਨੰਨੇ ਕੰਨਾ ਇੱਕ ਅੱਗੇ ਨੰਨਾ ਫਿਰ ਸ਼ੁਰੂ ਹੋ ਰਿਹਾ, ਠੀਕ ਹੈ? ਇਸ ਕਰਕੇ ਜੇ ਦੋ ਅੱਖਰ ਇਕੱਠੇ ਹੋਣ, ਕਿਤੇ ਵੀ ਇਕੱਠੇ ਹੋ ਜਾਣ, ਪਹਿਲੇ ਅੱਖਰ ਦਾ ਅਖੀਰਲਾ, ਠੀਕ ਹੈ, ਪਹਿਲੇ ਸ਼ਬਦ ਦਾ ਅਖੀਰਲਾ ਅੱਖਰ ਤੇ ਅਗਲਾ ਉਹੀ ਸ਼ੁਰੂ ਹੁੰਦਾ ਹੋਵੇ ਸੇਮ, ਤਾਂ ਫਿਰ ਉਹਨੂੰ ਧਿਆਨ ਨਾਲ ਪੜ੍ਹਨਾ। ਸਭਨਾ ਨੂੰ ਕਰ ਦਾਨ।
ਸਭਨਾ ਨੂੰ ਕਰ ਦਾਨ।
ਜਨਮ ਕਰਮ ਮਲ ਉਤਰੈ।
ਜਨਮ ਮਰਨ ਕਰਮ ਮਲ ਉਤਰੈ।
ਜਨਮ ਕਰਮ ਮਲ ਉਤਰੈ।
ਜਨਮ ਕਰਮ ਮਲ ਉਤਰੈ।
ਜਾਂ ਮਨ ਤੇ ਜਾਏ ਗੁਮਾਨ।
ਮਨ ਤੇ ਜਾਏ ਗੁਮਾਨ।
ਕਾਮ ਕ੍ਰੋਧ ਨ ਮੋਹੀਐ।
ਕਾਮ ਕ੍ਰੋਧ ਨਾ ਮੋਹੀਐ।
ਬਿਨਸੈ ਲੋਭ ਸੁਆਨ।
ਬਿਨਸੈ ਲੋਭ ਸੁਆਨ।
ਬਿਨਸੈ ਲੋਭ ਸੁਆਨ।
ਸੁਆਨ।
ਸੱਚੈ ਮਾਰਗ ਚੱਲਦਿਆਂ।
ਸੱਚੇ ਮਾਰਗ ਚਲਦਿਆਂ।
ਉਸਤਤ ਕਰੇ ਜਹਾਨ।
ਉਸਤਤ ਕਰੇ ਜਹਾਨ।
ਅਠ ਸੱਠ ਤੀਰਥ ਸਗਲ ਪੁੰਨ।
ਅਠਸਠ ਤੀਰਥ ਸਗਲ ਪੁੰਨ।
ਜੀ ਦਇਆ ਪਰਵਾਨ।
ਜੀ ਦਇਆ ਪਰਵਾਨ।
ਜਿਸਨੂੰ ਦੇਵੈ ਦਇਆ ਕਰ।
ਜਿਸਨੂੰ ਦੇਵੈ ਦਇਆ ਕਰ।
ਸੋਈ ਪੁਰਖ ਸੁਜਾਨ।
ਸੋਈ ਪੁਰਖ ਸੁਜਾਨ।
ਜਿਨਾ ਮਿਲਿਆ ਪ੍ਰਭ ਆਪਣਾ।
ਜਿਨਾ ਮਿਲਿਆ ਪ੍ਰਭ ਆਪਣਾ।
ਨਾਨਕ ਤਿਨ ਕੁਰਬਾਨ।
ਨਾਨਕ ਤਿਨ ਕੁਰਬਾਨ।
ਮਾਘ ਸੁੱਚੇ ਸੇ ਕਾਂਢੀਐ।
ਮਾਘ ਸੁੱਚੇ ਸੇ ਕਾਂਢੀਐ।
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 ਜਿਨ ਪੂਰਾ ਗੁਰ ਮਿਹਰਵਾਨ।
ਜਿਨ ਪੂਰਾ ਗੁਰ ਮਿਹਰਬਾਨ।
ਫਲ ਗੁਣ ਆਨੰਦ ਉਪਾਰਜਨਾ।
ਫਲ ਗੁਣ ਆਨੰਦ ਉਪਾਰਜਨਾ।
ਹਰ ਸੱਜਣ ਪ੍ਰਗਟੇ ਆਏ।
ਹਰ ਸੱਜਣ ਪ੍ਰਗਟੇ ਆਏ।
ਸੰਤ ਸਹਾਈ RAM ਕੇ।
ਸੰਤ ਸਹਾਈ RAM ਕੇ।
ਕੇ ਕੱਕੇ ਲਾਵਾਂ ਕੇ।
ਕੇ।
ਸੰਤ ਸਹਾਈ RAM ਕੇ।
ਸੰਤ ਸਹਾਈ RAM ਕੇ।
ਕਰ ਕਿਰਪਾ ਦੀਆ ਮਿਲਾਏ।
ਕਰ ਕਿਰਪਾ ਦੀਆ ਮਿਲਾਏ।
ਸੇਜ ਸੁਹਾਵੀ ਸਰਬ ਸੁਖ।
ਸੇਜ ਸੁਹਾਵੀ ਸਰਬ ਸੁਖ।
ਹੁਣ ਦੁਖਾ ਨਾਹੀ ਜਾਏ।
ਹੁਣ ਦੁਖਾ ਨਾਹੀ ਜਾਏ।
ਇਛ ਪੁੰਨੀ ਵਡ ਭਾਗਣੀ।
ਇਛ ਪੁਨੀ ਵਡ ਭਾਗਣੀ।
ਵਰ ਪਾਇਆ ਹਰ ਰਾਏ।
ਵਰ ਪਾਇਆ ਹਰ ਰਾਏ।
ਮਿਲ ਸਹੀਆ ਮੰਗਲ ਗਾਵਹੀ।
ਮਿਲ ਸਹੀਆ ਮੰਗਲ ਗਾਵਹੀ।
ਗੀਤ ਗੋਬਿੰਦ ਅਲਾਏ।
ਗੀਤ ਗੋਬਿੰਦ ਅਲਾਏ।
ਹਰ ਜੇਹਾ ਅਵਰ ਨ ਦਿਸਈ।
ਹਰ ਜੇਹਾ ਅਵਰ ਨ ਦਿਸਈ।
ਕੋਈ ਦੂਜਾ ਲਵੈ ਨ ਲਾਏ।
ਕੋਈ ਦੂਜਾ ਲਵੈ ਨ ਲਾਏ।
ਹਲਤ ਪਲਤ ਸਵਾਰਿਓਨ।
ਹਲਤ ਪਲਤ ਸਵਾਰਿਓਨ।
ਨਿਸ਼ਚਲ ਦਿੱਤੀਆਂ ਜਾਏ।
ਨਿਹਚਲ ਦਿੱਤੀਆਂ ਜਾਏ।
ਸੰਸਾਰ ਸਾਗਰ ਤੇ ਰਖਿਅਨ।
ਸੰਸਾਰ ਸਾਗਰ ਤੇ ਰਖਿਅਨ।
ਬਹੁੜ ਨ ਜਨਮੈ ਧਾਏ।
ਬਹੁੜ ਨ ਜਨਮੈ ਧਾਏ।
ਜਿਹਬਾ ਏਕ ਅਨੇਕ ਗੁਣ।
ਜਿਹਵਾ ਏਕ ਅਨੇਕ ਗੁਣ।
ਤਰੇ ਨਾਨਕ ਚਰਣੀ ਪਾਏ।
ਤਰੇ ਨਾਨਕ ਚਰਣੀ ਪਾਏ।
ਫਲ ਗੁਣ ਨਿਤ ਸਲਾਹੀਐ।
ਫਲ ਗੁਣ ਨਿਤ ਸਲਾਹੀਐ।
ਫਲ ਗੁਣ ਨਿਤ ਸਲਾਹੀਐ।
ਫਲ ਗੁਣ ਨਿਤ ਸਲਾਹੀਐ।
ਜਿਸ ਨੋ ਤਿਲ ਨ ਤਮਾਏ।
ਜਿਸ ਨੋ ਤਿਲ ਨ ਤਮਾਏ।
ਜਿਨ ਜਿਨ ਨਾਮ ਧਿਆਇਆ।
ਜਿਨ ਜਿਨ ਨਾਮ ਧਿਆਇਆ।
ਤਿਨ ਕੇ ਕਾਜ ਸਰੇ।
ਤਿਨ ਕੇ ਕਾਜ ਸਰੇ।
ਹਰ ਗੁਰ ਪੂਰਾ ਆਰਾਧਿਆ।
ਹਰ ਗੁਰ ਪੂਰਾ ਆਰਾਧਿਆ।
ਦਰਗਹਿ ਸੱਚ ਖਰੇ।
ਦਰਗਹਿ ਸੱਚ ਖਰੇ।
ਸਰਬ ਸੁਖਾ ਨਿਧ ਚਰਨ ਹਰ।
ਸਰਬ ਸੁਖਾ ਨਿਧ ਚਰਨ ਹਰ।
ਭਉਜਲ ਬਿਖਮ ਤਰੇ।
ਭਉਜਲ ਬਿਖਮ ਤਰੇ।
ਪ੍ਰੇਮ ਭਗਤ ਤਿਨ ਪਾਈਆ।
ਪ੍ਰੇਮ ਭਗਤ ਤਿਨ ਪਾਈਆ।
ਵਿਖਿਆ ਨਾਹਿ ਜਰੇ।
ਵਿਖਿਆ ਨਾਹਿ ਜਰੇ।
ਕੂੜ ਗਏ ਦੁਬਦਾ ਨੱਸੀ।
ਕੂੜ ਗਏ ਦੁਬਦਾ ਨਸੀ।
ਪੂਰਨ ਸੱਚ ਭਰੇ।
ਪੂਰਨ ਸੱਚ ਭਰੇ।
ਪਾਰ ਬ੍ਰਹਮ ਪ੍ਰਭ ਸੇਵਦੇ।
ਪਾਰ ਬ੍ਰਹਮ ਪ੍ਰਭ ਸੇਵਦੇ।
ਮਨ ਅੰਦਰ ਏਕ ਧਰੇ।
ਮਨ ਅੰਦਰ ਏਕ ਧਰੇ।
ਮਹਾ ਦਿਵਸ ਮੂਰਤ ਭਲੇ।
ਮਹਾ ਦਿਵਸ ਮੂਰਤ ਭਲੇ।
ਜਿਸ ਕਉ ਨਦਰ ਕਰੇ।
ਜਿਸ ਕੋ ਨਦਰ ਕਰੇ।
ਨਾਨਕ ਮੰਗੈ ਦਰਸ ਦਾਨ।
ਨਾਨਕ ਮੰਗੈ ਦਰਸ ਦਾਨ।
ਕਿਰਪਾ ਕਰੋ ਹਰੇ।
ਕਿਰਪਾ ਕਰੋ ਹਰੇ।
ਮਹਾ ਦਿਵਸ ਮੂਰਤ ਭਲੇ, ਜਿਸ ਕਉ ਨਦਰ ਕਰੇ।
ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ।
ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ।
ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ।
ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ।
ਮਹਾ ਦਿਵਸ ਮੂਰਤ ਭਲੈ ਜਿਸ ਕੋ ਨਦਰ ਕਰੇ।
ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ।
ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।